ਤੁਸੀਂ ਦੁਨੀਆ 'ਚ ਵੇਖੋਗੇ, ਕਈ ਲੋਕ ਐਸੇ ਨੇ ਜਿਹੜੇ ਜੰਮਦੇ ਝੋਪੜੀਆਂ ਦੇ ਵਿੱਚ ਨੇ, ਮਰਦੇ ਮਹੱਲਾਂ 'ਚ ਨੇ। ਕਈ ਇਹੋ ਜਿਹੇ ਨੇ ਜਿਹੜੇ ਜੰਮਦੇ ਮਹੱਲਾਂ ਵਿੱਚ ਨੇ, ਮਰਦੇ ਝੋਪੜੀਆਂ 'ਚ ਨੇ। ਇਹ ਦੁਨੀਆ ਵਿੱਚ ਤੁਸੀਂ ਆਪ ਆਪਣੇ ਪਿੰਡਾਂ ਵਿੱਚ ਵੇਖੋ, ਕਿਉਂਕਿ ਗੁਰਬਾਣੀ ਵਿੱਚ ਜੋ ਲਿਖਿਆ ਹੈ, ਉਹ ਪਬਲਿਕ ਦੇ ਵਿੱਚ ਹੁੰਦਾ ਹੈ। ਉਹਨੂੰ ਵੇਖੋ, ਆਪਣੇ ਨੇੜੇ ਨੇੜੇ ਵੇਖੋ। ਮੈਂ ਆਪਣੇ ਪਿੰਡਾਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚ ਐਸੇ ਲੋਕਾਂ ਨੂੰ ਜਾਣਦਾ ਹਾਂ ਜਿਨ੍ਹਾਂ ਦੇ ਦਾਦਿਆਂ ਕੋਲ ਇੱਕ ਸੌ ਪੰਜਾਹ ਪੰਜਾਹ ਕਿੱਲੇ ਜ਼ਮੀਨ ਸੀ, ਪੋਤਰਿਆਂ ਦੇ ਕੋਲ ਕੁਝ ਨਹੀਂ ਰਿਹਾ। ਇਹੋ ਜਿਹਿਆਂ ਨੂੰ ਵੀ ਜਾਣਦਾ ਜਿਨ੍ਹਾਂ ਦੇ ਦਾਦਿਆਂ ਕੋਲ ਕੁਝ ਨਹੀਂ ਸੀ, ਪੋਤਰਿਆਂ ਕੋਲ ਬਹੁਤ ਕੁਝ ਹੈ। ਇਹ ਸਿਰਫ ਇੱਕ ਧਨ ਦੀ ਗੱਲ ਮੈਂ ਕਰ ਰਿਹਾ, ਇਹ ਸਿਰਫ ਇੱਕ ਧਨ ਦੀ ਗੱਲ ਹੈ, ਇਹਦੇ ਵਿੱਚ ਗਿਆਨ ਦੀ ਗੱਲ ਵੀ ਹੋ ਸਕਦਾ ਹੈ ਦਾਦਾ ਬਿਲਕੁਲ ਪਤਿਤ ਹੋਵੇ ਤੇ ਪੋਤਰਾ ਗੁਰਮੁਖ ਹੋਵੇ। ਇਹ ਵੀ ਹੋ ਸਕਦਾ ਦਾਦਾ ਗੁਰਮੁਖ ਹੋਵੇ ਤੇ ਪੋਤਰਾ ਸਿੱਖੀ ਨੂੰ ਜਾਣਦਾ ਹੀ ਨਾ ਹੋਵੇ। ਇਹ ਵੀ ਹੋ ਸਕਦਾ, ਦੋਵੇਂ ਚੀਜ਼ਾਂ। ਤੁਸੀਂ ਇਹ ਇਹ ਚੀਜ਼ ਨੂੰ ਆਪਣੇ ਨਜ਼ਦੀਕ ਵੇਖ ਸਕਦੇ ਹੋ। ਇਹਨੂੰ ਅਸੀਂ ਕੀ ਕਵਾਂਗੇ? ਇਹਨੂੰ ਕਵਾਂਗੇ ਕਰਮ, ਇਹਨੂੰ ਕਵਾਂਗੇ ਭਾਗ, ਇਹਨੂੰ ਕਵਾਂਗੇ ਲੇਖ, ਔਰ ਇਹ ਲੇਖ ਰੱਬ ਲਿਖਦਾ ਹੈ।